Star News Punjabi TV ਤੇ ਤੁਸੀਂ ਦੇਖ ਰਹੇ ਹੋ live ਤਸਵੀਰਾਂ। ਜਲੰਧਰ ਦੇ ਵਿੱਚ Dog Show ਕਰਾਇਆ ਜਾ ਰਿਹਾ ਹੈ ਫਰੈਂਡਸ ਕੈਨਲ ਕਲੱਬ ਵੱਲੋਂ। ਤੁਸੀਂ live ਤਸਵੀਰਾਂ ਦੇਖ ਸਕਦੇ ਹੋ Dog Show ਦੀਆਂ, ਤੁਹਾਨੂੰ ਦਿਖਾ ਰਹੇ ਹਾਂ। ਇਹਦੇ ਅਲੱਗ-ਅਲੱਗ ਬਰੀਡ ਦੇ ਜੋ ਕਿ ਡੌਗ ਲਿਆਂਦੇ ਗਏ ਨੇ ਜਲੰਧਰ ਦੇ ਵਿੱਚ। ਤੁਸੀਂ ਦੇਖ ਸਕਦੇ ਹੋ live ਤਸਵੀਰਾਂ Dog Show ਦੀਆਂ।
All Labrador. All
ਤੁਹਾਨੂੰ ਦਿਖਾ ਰਹੇ live ਤਸਵੀਰਾਂ।
All Labrador. All Labrador, please. Ring number 2. Exhibitor number 178, 188, 194, 202, 163. All Labrador. Ring number 2. All Labrador. All Labrador. Ring number 2. Exhibitor number 178, 188, 194, 202, 163. All Labrador. Labrador ਜਿੰਨੇ ਹੈ ਜੀ, ਰਿੰਗ ਨੰਬਰ 2।
ਆਪਣੇ ਦੋਸਤਾਂ ਨੂੰ Dog Show ਦੇ ਉੱਪਰ।
All Labrador. All Labrador, please, ring number 2.
German Shepherd.
Labrador ਵਾਲੇ ਆ। All Labrador. Last and final call. All Labrador, ring number 2.
Friends Kennel Club ਵੱਲੋਂ।
All Labrador, ring number 2. ਜਿੰਨੇ ਵੀ ਲੈਬਰਾਡੋਰ ਵਾਲੇ ਆ, ਰਿੰਗ ਨੰਬਰ 2 ਦੇ ਵਿੱਚ ਆਪਣੇ ਡੌਗ ਲੈ ਕੇ ਆ ਜਾਓ ਜੀ। ਲੈਬਰਾਡੋਰ ਦਾ ਰਿੰਗ ਸਟਾਰਟ ਹੋਣ ਵਾਲਾ। All Labrador.
ਤੁਸੀਂ ਦੇਖ ਰਹੇ ਹੋ live ਤਸਵੀਰਾਂ ਜਲੰਧਰ ਦੀਆਂ ਨੇ, ਜਿੱਥੇ ਕਿ ਫਰੈਂਡਸ ਕੈਨਲ ਕਲੱਬ ਵੱਲੋਂ Dog Show ਕਰਾਇਆ ਜਾ ਰਿਹਾ ਹੈ ਔਰ ਇੱਥੇ ਅਲੱਗ-ਅਲੱਗ ਬਰੀਡ ਦੇ ਜਿਹੜੇ ਡੌਗ ਆ, ਉਹ ਲਿਆਂਦੇ ਗਏ ਆ ਔਰ ਇਹਨਾਂ ਦੀ ਐਗਜ਼ੀਬਿਸ਼ਨ ਵੀ ਲਗਾਈ ਗਈ ਹੈ, ਸੇਲ ਵੀ ਕੀਤੇ ਜਾ ਰਹੇ। ਤੁਸੀਂ ਦੇਖ ਸਕਦੇ ਹੋ live ਤਸਵੀਰਾਂ। ਜਲੰਧਰ ਦੇ ਵਿੱਚ Dog Show ਕਰਾਇਆ ਜਾ ਰਿਹਾ, ਤੁਸੀਂ ਦੇਖ ਸਕਦੇ ਹੋ live ਤਸਵੀਰਾਂ। ਡੌਗ ਹੈ ਜੋ ਕਿ ਸੇਲ ਵੀ ਕੀਤੇ ਜਾ ਰਹੇ ਆ, ਤੁਸੀਂ ਦੇਖ ਸਕਦੇ ਹੋ live ਤਸਵੀਰਾਂ। ਇਹ ਜਲੰਧਰ ਦੀਆਂ ਨੇ।
Exhibit number 188।
ਦੇਖ ਸਕਦੇ ਹੋ, ਇੱਥੇ ਕਾਫੀ ਲੋਕ ਇਕੱਠੇ ਹੋਏ ਨੇ ਦੇਖਣ ਲਈ।
202। 188, 163, Labrador. Labrador. All Labrador.
ਵਾਲਾ ਵੀ ਲੈ ਗਿਆ।
All Labrador, ring number 2 ਦੇ ਵਿੱਚ ਆਪਣੇ ਡੌਗ ਲੈ ਕੇ ਆਓ ਜੀ। Last and final call. All Labrador.
ਸਫਾਈ
Labrador.
ਸਫਾਈ ਕਰਮਚਾਰੀ।
All Labrador, ring number 2. 202, Labrador 202, last and final call. Labrador.
ਇਹ ਕਿਹੜੀ ਬਰੀਡ ਹੈ? ਮਾਮੂ ਨੂੰ।
163, Labrador, exhibitor number 163। ਭਾਜੀ ਆ ਜਾਓ, ਬੜੇ ਲੇਟ ਹੋ ਗਏ।
ਇੱਕ ਉਹ ਦੋ ਫੀਮੇਲ ਤੇ ਇੱਕ ਮੇਲ ਆ। ਉਹੀ ਮੈਂ ਦੇਖਿਆ। ਗੱਲ ਕਰਦਾ ਉਹਨਾਂ ਕੀ ਕਹਿੰਦਾ ਵਾ, ਥੋੜਾ ਫ੍ਰੀ ਹੋ ਕੇ।
ਦੇਖ ਸਕਦੇ ਹੋ live ਤਸਵੀਰਾਂ। ਇਹ ਕਿਹੜੀ ਨਸਲ ਹੈ ਜੀ?
ਟੌਏ ਪਮ ਹੈ।
ਅੱਛਾ, ਕੀ ਪ੍ਰਾਈਸ ਹੈ ਉਹਦਾ?
ਇਹ ਸੇਲ ਨਹੀਂ ਹੈਗਾ।
ਅੱਛਾ, ਵੈਸੇ ਜੀ।
ਬੱਚੇ ਇਸਕੇ।
ਅਸੀਂ ਪ੍ਰੈਸ ਤੋਂ ਆ ਜੀ, ਤੁਹਾਡੀ ਮਤਲਬ ਖਬਰ ਲਗਾਣੀ ਹੈ ਅਸੀਂ, ਉਸ ਹਿਸਾਬ ਨਾਲ ਦੇ ਦਿਓ ਸਾਨੂੰ।
ਇਹ ਸਟੱਡ ਸਰਵਿਸ ਵਾਸਤੇ ਤਿਆਰ ਕੀਤੇ ਮੇਰੇ।
ਠੀਕ ਹੈ ਜੀ।
ਰਾਏਕੋਟ ਤੋਂ, ਏਪੀ ਕੈਨਲ ਰਾਏਕੋਟ।
ਠੀਕ ਹੈ।
ਲੇਕਿਨ ਸੰਪਰਕ ਕਰਨਾ ਮੇਰਾ ਨੰਬਰ ਦਿੱਤਾ ਹੈ 98726 8651।
ਠੀਕ ਹੈ ਜੀ। 8651 ਜੀ।
ਬੱਚੇ ਮੇਰੇ ਕੋਲ ਨਾ ਤਿਆਰ ਹੈਗੇ ਆ।
ਬੱਚੇ ਤਿਆਰ ਹੈ।
ਬੱਚਿਆਂ ਦਾ ਮੇਰੇ ਕੋਲ ਮਿਲਦਾ ਹੈਗਾ ਤੁਹਾਡੇ ਕੋਲ 25 ਤੋਂ ਲੈ ਕੇ 30, 35 ਹਜ਼ਾਰ ਤੱਕ ਦਾ। ਉਹਦਾ ਮਤਲਬ ਹੈਗਾ ਵੀ ਜਿੱਦਾਂ ਦੀ ਫੀਮੇਲ ਇਹਦੇ ਨਾਲ ਮੇਟ ਕਰਾਉਣੇ ਆਪਾਂ।
ਠੀਕ ਹੈ।
ਓਕੇ। ਜਿੱਦਾਂ ਦੀ ਆਪਾਂ ਫੀਮੇਲ ਮੇਟ ਕਰਾਉਣੇ ਨਾ, ਬੱਚੇ ਦਾ ਰੇਟ ਉਹਦੇ ਹਿਸਾਬ ਨਾਲ ਆਊਗਾ।
ਹਾਂਜੀ, ਹਾਂਜੀ। ਠੀਕ ਹੈ ਜੀ।
ਆਇਆ ਬਤਾ ਜਾ।
ਬੱਚੇ ਦਾ ਕੀ ਪ੍ਰਾਈਸ ਦੱਸਿਆ ਜੀ?
ਬੱਚੇ ਦਾ 25 ਤੋਂ ਲੈ ਕੇ 40 ਹਜ਼ਾਰ ਤੱਕ ਬੱਚੇ ਦਾ ਰੇਟ ਹੈ।
ਠੀਕ ਹੈ ਜੀ। ਕਲਰ ਜਿਹੜਾ ਮਰਜ਼ੀ?
ਕਲਰ ਗੋਲਡਨ ਹੋਊਗਾ, ਵਾਈਟ ਹੋਊਗਾ, ਬਲੈਕ ਹੋਊਗਾ।
ਗੋਲਡਨ।
ਤੁਸੀਂ ਕਿੰਨੇ ਸਾਲਾਂ ਤੋਂ ਕਰ ਰਹੇ ਹੋ?
ਕੀ ਨਾਮ ਹੈ ਤੁਹਾਡੇ?
AP kennel Raikot.
AP kennel ਦਾ।
ਕਿੰਨੇ ਸਾਲਾਂ ਤੋਂ ਕਰ ਰਹੇ ਤੁਸੀਂ ਇਹ ਬਿਜ਼ਨਸ?
ਮੈਂ 2000 ਦਾ ਕੰਮ ਕਰਦਾ ਡੌਗ ਦਾ। 2004 ਮੈਂ ਇਹ ਦਵਾਈ ਦਾ ਕਰ ਰਿਹਾ।
ਠੀਕ ਹੈ, ਹੋਰ ਵੀ ਹੈ ਕੋਈ?
ਮੇਰੇ ਸਾਈਡ ਤੇ ਲੈ ਗਿਆ ਵੈਸੇ, ਮੇਰਾ ਮੋਸਟਲੀ ਕੰਮ ਇਹਦਾ ਹੀ ਹੈ।
ਠੀਕ ਹੈ ਜੀ।
ਮੇਰੇ ਆਪਣੇ ਕੋਲ
ਓਏ, ਆ ਵੀ ਹੈਗੇ ਅਜੇ।
ਬਹੁਤ।
ਹੈਂ? ਕੀ ਕਹਿੰਦੇ ਹੁੰਦੇ ਇਹਨੂੰ? ਡਾਬਰਮੈਨ?
Very good.
ਤੁਸੀਂ ਦੇਖ ਰਹੇ ਹੋ live ਤਸਵੀਰਾਂ Dog Show ਦੀਆਂ, ਜਲੰਧਰ ਦੇ ਵਿੱਚ Dog Show ਲਾਇਆ ਜਾ ਰਿਹਾ।
Please waiting ring number 2. All golden retriever, ring number 2.
Long hair German Shepherd, BOB, reserve BOB winner.
Lucky, Lucky.
All golden retriever, please in ring number 2. All golden retriever.
ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਵਿੱਚ ਜਲੰਧਰ ਜੋ ਕਿ ਜਿੱਥੇ ਕਿ Dog Show ਕਰਾਇਆ ਜਾ ਰਿਹਾ ਔਰ ਇੱਥੇ ਕਾਫੀ ਦੁਨੀਆ ਜੋ ਕਿ Dog Show ਦੇਖਣ ਆਈ ਹੈ। ਤੁਸੀਂ ਦੇਖ ਸਕਦੇ ਹੋ live ਤਸਵੀਰਾਂ Star News Punjabi TV ਤੇ। ਇਹ Dog Show Friends Kennel Club ਵੱਲੋਂ ਕਰਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਇੱਥੇ ਕਾਫੀ ਨਸਲਾਂ ਦੇ ਜੋ ਕਿ ਡੌਗ ਹੈ ਇੱਥੇ ਲੈ ਕੇ ਆਏ ਆ। ਤੁਸੀਂ ਦੇਖ ਸਕਦੇ ਹੋ live ਤਸਵੀਰਾਂ ਜਲੰਧਰ ਤੋਂ। ਹਰ ਤਰ੍ਹਾਂ ਦਾ ਇੱਥੇ ਡੌਗ ਅਵੇਲੇਬਲ ਹੈ। Star News Punjabi TV ਤੇ ਤੁਹਾਨੂੰ ਦਿਖਾ ਰਹੇ live ਤਸਵੀਰਾਂ।
Bruno, hey, hey Bruno. Hey Bruno. Hey. Bruno, hey Bruno.
All golden retriever, ring number 2, please the waiting ring.
Bruno.
ਤੁਸੀਂ ਦੇਖ ਸਕਦੇ ਹੋ ਕਾਫੀ ਤਰ੍ਹਾਂ ਦੀ ਨਸਲਾਂ ਜੋ ਕਿ ਇੱਥੇ ਲਿਆਂਦੀਆਂ ਗਈਆਂ ਨੇ।
Bruno! Bruno! Hey, Bruno!
Short
Hey!
Puppy winner.
Bruno!
Class winner, short hair, long hair, German Shepherd, male, female.
Bruno! Bruno! Hey, Bruno! Hey! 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 Bruno! Hey, Bruno! Hey! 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 Bruno! Hey! Hey! Bruno! Hey! Hey! Hey, Bruno! Hey! Bruno! Hey, Bruno! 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 Hey, Bruno!
All golden retriever, please ready ring number 2. All golden retriever, please ring number 2.
ਆਈ ਫੜੇ ਨੂੰ ਬਾਈ ਦਿਓ। Bruno! Hey, Bruno! Hey! Bruno! Bruno! Hey, Bruno! Bruno! Hey! Hey!
ਆ ਇੱਧਰ।
All golden retriever, please ring number 2 waiting. All golden retriever.
ਆ ਤਾਂ ਬਹੁਤ ਹੀ ਖਰਾਬ ਲੱਭਿਆ ਜਿਹੜਾ ਬਲੈਕ ਐਂਡ ਵਾਈਟ। ਆ ਜਾ ਉਧਰ, ਬਹੁਤ ਆ, ਘੁੰਮਦੇ ਆ, ਫਿਰ ਦੁਬਾਰਾ ਬਣਾ ਲੈਂਦੇ ਆ।
ਮੈਂ live ਚੱਲਦਾ ਪਿਆ।
ਉੱਥੇ ਹਸਕੀ ਦੇਖੀ, ਇੰਨੀ ਸੋਹਣੀ ਫੀਮੇਲ ਨਾ, ਉਦੋਂ ਨਹੀਂ ਵੀ ਲੈਣੀ ਤਾਂ ਵੀ ਹੁਣ ਮੈਂ ਲੈਣੀ ਲੈਣੀ ਹੈ।
ਕਾਲੀ ਕੁੱਤੀ ਸੋਹਣੀ ਹੈ। ਉਹ ਬਹੁਤ ਸੋਹਣੀ, ਬਹੁਤ ਸੋਹਣੀ ਹੈ।
ਹਾਂ, ਆਹੋ, ਆ ਬਹੁਤ ਪਿਆਰੀ ਆ। ਤੁਸੀਂ ਦੇਖ ਸਕਦੇ ਹੋ live ਤਸਵੀਰਾਂ Star News Punjabi TV ਤੇ, ਜਿੱਥੇ ਕਿ ਤੁਹਾਨੂੰ Dog Show ਦਿਖਾਇਆ ਜਾ ਰਿਹਾ।
ਆਇਆ ਅੱਗੇ, ਉਹਰੇ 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 ਉਹ ਲੈਣ, ਉਹ ਲੈਣ।
ਬਿੱਲੀਆਂ ਅੱਖਾਂ ਦੀਆਂ, ਹਾਂ, ਬਿੱਲੀਆਂ ਅੱਖਾਂ।
ਸਾਡੇ ਵਰਗੇ ਨੂੰ
ਸਰ, ਫਿਰ ਗੱਲ।
ਬੰਦ ਸੌਰੀ ਭਾਈ।
ਭਾਈ, ਕਿਹੜੇ ਕੈਨਲ ਤੋਂ ਹੋ ਤੁਸੀਂ? ਆਪਣੇ ਫਾਰਮ ਦਾ ਕੀ ਨਾਮ ਹੈ?
ਮਿਕਸ ਹੋਏ ਆ, ਮਿਕਸ ਹੀ ਆ ਸਰ।
ਕਿਹੜੀ ਕਿਹੜੀ ਬਰੀਡ ਹੁੰਦੀ ਭਾਜੀ ਆਪਣੇ ਕੋਲ?
ਭਾਈ, ਆਪਣੇ ਕੋਲ ਅਮਰੀਕਨ ਬੁੱਲੀ ਹੈ।
ਅਮਰੀਕਨ ਬੁੱਲੀ ਸਾਰੇ?
ਸਾਰੇ ਅਮਰੀਕਨ।
ਅਗਰੈਸਿਵ ਤਾਂ ਨਹੀਂ ਹੈਗਾ? ਅਗਰੈਸਿਵ ਤਾਂ ਨਹੀਂ ਹੈਗਾ?
ਨਹੀਂ ਨਹੀਂ, ਬਿਲਕੁਲ ਨਹੀਂ। ਇਹ ਹੁੰਦੇ ਨਹੀਂ ਭਾਈ, ਮਰਜ਼ੀ ਨਾਲ ਪਿਆਰ।